Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ hand wark ਦੇ ਗਰਲਿਸ਼ ਲੁੱਕ ਦੇ ਵਿੱਚ ਸੂਟ ਲੈ ਕੇ ਆਈ ਹਾਂ। ਦੇਖੋ, ਗਲੇ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਪੈਨਲ ਆਏਗਾ ਜੀ। ਇਹ ਦੇਖੋ, ਕਲੀਆਂ ਆਉਣਗੀਆਂ ਇਸ ਤਰ੍ਹਾਂ ਤੇ ਇਹਦੀ ਬਾਜੂ ਤੇ ਆਏਗਾ ਤੇ ਇਹਦੀ ਸਲਵਾਰ ਆਏਗੀ ਜੀ। ਮਹਿੰਦੀ ਕਲਰ ਦੇ ਵਿੱਚ ਇਹ ਸੂਟ ਹੈਗਾ, ਜਿੰਮੀ ਚੂ ਦੇ ਵਿੱਚ ਬਹੁਤ ਸੋਹਣਾ hand wark ਦਾ ਪੀਸ ਹੈਗਾ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਆਣਗੇ ਜੀ ਅੱਜ। ਤੇ ਜਿਨ੍ਹਾਂ ਨੂੰ ਲੈਣਾ ਹੈ, ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਰੇਟ ਪੁੱਛ ਕੇ ਨਾ ਆਪਣਾ ਬੁੱਕ ਕਰਾ ਸਕਦੇ ਹੋ। ਸਾਰਿਆਂ ਦੇ ਸੂਟ ਨਾ ਅਲੱਗ-ਅਲੱਗ ਹੋਣਗੇ, ਸਾਰਿਆਂ ਦੇ ਰੇਟ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਗਲਾ ਡਿਜ਼ਾਈਨ ਹੈਗਾ। ਸਾਰੇ ਗਰਲਿਸ਼ ਲੁੱਕ ਦੇ ਵਿੱਚ ਸੂਟ ਹੈਗੇ ਨੇ ਜੀ। ਆਹ ਦੇਖੋ, ਤੇ ਇਹਦੀ ਸਲਵਾਰ ਦਾ ਵਰਕ ਆਏਗਾ ਜੀ। ਆਹ ਦੇਖੋ, ਇਹ ਸਲਵਾਰ ਤੇ ਆਏਗਾ ਜੀ ਵਰਕ। ਉਪਾੜਾ ਸਿਲਕ ਦੀ ਸਲਵਾਰ ਹੋਏਗੀ ਤੇ ਪਿਓਰ ਔਰਗੰਜਾ ਦਾ ਦੁਪੱਟਾ ਹੋਏਗਾ ਜੀ। ਤੇ ਬਹੁਤ ਹੀ ਸੋਹਣੇ ਸੂਟ ਨੇ ਜੀ, ਸਾਰੇ ਨਾ ਅਲੱਗ-ਅਲੱਗ ਬੇਸ ਦੇ ਉੱਤੇ ਬਣੇ ਹੋਏ ਨੇ ਸਾਰੇ ਸੂਟ। ਆ ਦੇਖੋ, ਬਿਲਕੁਲ ਪਿਓਰ ਔਰਗੰਜਾ ਦਾ ਦੁਪੱਟਾ ਹੈਗਾ। ਤੇ ਆ ਦੇਖੋ, ਗਲਾ ਦੇਖੋ ਇਹਦਾ। ਪੂਰੇ hand wark ਦੇ ਸੂਟ ਨੇ ਜੀ ਇਹ ਕੁੜੀਆਂ ਵਾਸਤੇ। ਜਿਨ੍ਹਾਂ ਨੂੰ ਲੈਣੇ ਨੇ, ਸਕਰੀਨਸ਼ਾਟ ਲੈ ਸਕਦੀਆਂ ਨੇ, ਕਿਉਂਕਿ ਵਿਆਹ ਸ਼ਾਦੀ ਦੇ ਸੀਜ਼ਨ ਹੁਣ ਆ ਰਹੇ ਨੇ। ਆ ਦੇਖੋ ਜੀ, ਇੱਕ ਆ ਹੈਗਾ ਜੀ, ਇਹ ਵਾਲਾ ਆਲ ਓਵਰ ਹੈਗਾ ਸੂਟ। ਆਲ ਓਵਰ 5 ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਗਲੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈਗਾ ਤੇ ਇਹਦਾ ਔਰਗੰਜਾ ਦਾ ਦੁਪੱਟਾ ਹੈਗਾ ਜੀ। ਦੇਖੋ, ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਲੈਸਾਂ ਵਗੈਰਾ ਲਗਾ ਕੇ ਨਾ ਦੁਪੱਟੇ ਤੇ ਤਿਆਰ ਕੀਤਾ ਹੋਇਆ ਦੁਪੱਟਾ। ਆ ਦੇਖੋ, ਇਸ ਤਰ੍ਹਾਂ ਬਹੁਤ ਹੀ ਗਾਜਰੀ ਜਿਹਾ ਸ਼ੇਡ ਸੂਟ ਦਾ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ। ਇਹਦੇ ਬਾਜੂ ਦਾ ਵਰਕ ਆਏਗਾ ਜੀ। ਆ ਦੇਖੋ, ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਨੇ ਜੀ। ਜਿਨ੍ਹਾਂ ਨੂੰ ਲੈਣੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਨੇ। ਤੇ ਜਿਨ੍ਹਾਂ ਨੂੰ ਵਿਆਹ ਸ਼ਾਦੀਆਂ ਦੇ ਵਾਸਤੇ ਲੈਣਾ ਹੈ, ਉਹਨਾਂ ਵਾਸਤੇ ਆਪਾਂ ਹੋਲਸੇਲ ਦੇ ਵਿੱਚ ਡੀਲ ਕਰਾਂਗੇ ਤੇ ਉਹਨਾਂ ਨੂੰ ਬਹੁਤ ਹੀ ਘੱਟ ਰੇਟਾਂ ਵਿੱਚ ਆਪਾਂ ਸੂਟ ਦਵਾਂਗੇ। ਆਹ ਦੇਖੋ ਜੀ, ਗਲੇ ਦਾ ਡਿਜ਼ਾਈਨ ਕਿੰਨਾ ਸੋਹਣਾ ਹੈਗਾ ਜੀ। ਕਿਸੇ ਨੇ ਦਾਜ ਵਾਸਤੇ ਲੈਣਾ, ਬਰੀ ਵਾਸਤੇ ਲੈਣਾ ਨਾ, ਉਹਨਾਂ ਵਾਸਤੇ ਬਹੁਤ ਹੀ ਘੱਟ ਰੇਟਾਂ ਵਿੱਚ ਆਪਾਂ ਸੂਟ ਇਹ ਦੇਵਾਂਗੇ। ਆਹ ਦੇਖੋ ਜੀ, ਤੇ ਇਹ ਵਾਲਾ ਹੈਗਾ ਜੀ ਇਹਦਾ ਪਿਓਰ ਚਿਨੌਨ ਦਾ ਦੁਪੱਟਾ। ਆ ਦੇਖੋ, ਪਿਓਰ ਚਿਨੌਨ ਦਾ ਇਹਦਾ ਦੁਪੱਟਾ ਹੈਗਾ ਜੀ। ਬਹੁਤ ਸੋਹਣਾ ਸੂਟ ਹੈਗਾ ਤੇ ਇਹਦੀ ਬਾਜੂ ਦਾ ਵਰਕ ਹੈਗਾ ਜੀ। ਦੇਖੋ, ਤੇ ਬਹੁਤ ਹੀ ਸੋਹਣੇ ਸੂਟ ਨੇ ਤੇ ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ। ਤੇ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਜੇ ਤੁਸੀਂ ਸਾਡੀ ਦੁਕਾਨ ਤੇ ਆ ਕੇ ਲੈ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਆ ਸਕਦੇ ਹੋ। ਤੇ ਆਪਣੀ ਦੁਕਾਨ ਹੈਗੀ, ਆਪਾਂ ਘਰ ਤੇ ਹੀ ਕੰਮ ਕਰਦੇ ਹਾਂ ਜੀ। ਤੇ ਆਪਣੀ ਦੁਕਾਨ ਰਛੇੜੀ ਦੇ ਵਿੱਚ ਹੈਗੀ ਆ ਜੀ। ਆ ਦੇਖੋ ਜੀ, ਇਹ ਮਹਿੰਦੀ ਕਲਰ ਦੇ ਵਿੱਚ ਸੂਟ ਹੈਗਾ, ਜਿਵੇਂ ਮਹਿੰਦੀ ਵਗੈਰਾ ਫੰਕਸ਼ਨ ਤੇ ਪਾਣਾ ਹੋਵੇ, ਬਹੁਤ ਹੀ ਸੋਹਣਾ ਸੂਟ ਹੈਗਾ ਜੀ ਇਹ। ਤੇ ਇਹਦੀ ਬਾਜੂ ਦਾ ਵਰਕ ਹੈਗਾ ਦੇਖੋ, ਤੇ ਕੱਪੜਾ ਵੀ ਦੇਖੋ ਬਹੁਤ ਸੋਹਣਾ ਹੈਗਾ ਜੀ। ਇਹ ਕ੍ਰਸ਼ ਔਰਗੰਜਾ ਦੇ ਵਿੱਚ ਇਹ ਕੱਪੜਾ ਹੈਗਾ ਜੀ, ਬਹੁਤ ਸੋਹਣਾ। ਤੇ ਜਿਹੜੇ ਸਾਰੇ ਅੱਜ ਕੱਲ੍ਹ ਨਵੇਂ ਕੱਪੜੇ ਚੱਲ ਰਹੇ ਨਾ, ਉਹਨਾਂ ਦੇ ਬੇਸਾਂ ਦੇ ਉੱਤੇ ਇਹ ਸੂਟ ਹੈਗੇ ਨੇ ਜੀ, ਬਹੁਤ ਸੋਹਣੇ। ਤੇ ਆਹ ਦੇਖੋ ਇਹਦੀ ਸਲਵਾਰ ਦਾ ਵਰਕ।
ਸਾਰਾ ਟੋਟਲੀ hand wark ਹੈਗਾ ਇਹ, ਐ ਨਹੀਂ ਹੈਗੇ ਕਿ ਕਾਪੀਆਂ ਹੈਗੀਆਂ। ਕਾਪੀਆਂ ਆਪਾਂ ਤੁਹਾਨੂੰ ਪਤਾ ਹੀ ਆ ਕਿ ਕਾਪੀਆਂ ਆਪਾਂ ਵੀਡੀਓ ਦੇ ਵਿੱਚ ਨਹੀਂ ਪਾਉਂਦੇ। ਜੋ ਵੀ ਆਪਾਂ ਮਾਲ ਰੱਖਦੇ ਹਾਂ ਜੀ, ਸਾਰਾ ਓਰੀਜਨਲ ਹੀ ਰੱਖਦੇ ਹਾਂ। ਆਹ ਦੇਖੋ ਜੀ, ਇਹ ਚਿਨੌਨ ਦਾ ਦੁਪੱਟਾ ਹੈਗਾ ਜੀ, ਇਹਦਾ ਬਹੁਤ ਸੋਹਣਾ ਡਾਈ ਕਰਾ ਕੇ ਲੈਸ ਲਾਇਆ ਹੋਇਆ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਸੂਟਾਂ ਦੀ। ਤੇ ਜਿਨ੍ਹਾਂ ਵੀ ਮੇਰੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਨੇ, ਜਿਨ੍ਹਾਂ ਨੂੰ ਲੈਣੇ ਆ, ਜਲਦੀ ਜਲਦੀ ਆ ਕੇ ਨਾ ਆਪਣੇ ਸੂਟ ਲੈ ਸਕਦੀਆਂ ਨੇ। ਹੋਲਸੇਲ ਰੇਟਾਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ। ਤੇ ਤੁਸੀਂ ਜੇਕਰ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।